ਅੱਜ ਬਣਨਗੇ
ਚਾਰ।
ਚੌਲ। ਚੌਲਾਂ ਵਾਸਤੇ ਤੜਕਾ ਭੁੱਜ ਗਿਆ, ਇਹ ਭੁੰਨ ਹੋ ਗਿਆ।
ਹਾਂ,
ਇਹ 'ਚ ਪਾਉਣਾ ਨੂਣ ਮਿਰਚ, ਇੱਕ ਚਮਚਾ, ਅੱਧਾ ਚਮਚਾ,
ਮਾੜੀ ਜਿਹੀ ਹਲਦੀ,
ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਮਸਾਲਾ,
ਥੋੜਾ ਜਿਹਾ ਜੀਰਾ, ਥੋੜਾ ਜਿਹਾ ਮਸਾਲਾ, ਥੋੜਾ ਜਿਹਾ ਜੀ ਮਾੜੀ ਮਿਰਚ ਹੋਰ ਪਾ ਲਈ ਮਾੜੀ।
ਥੋੜ੍ਹਾ ਜਿਹਾ ਮਸਾਲਾ। ਅੱਛਾ, ਉਹ ਜੀਰਾ ਤਾ ਥੋੜ੍ਹੀ ਜਿਹੀ ਲਾਲ ਮਿਰਚ ਹੋਰ ਪਾ ਦੇਣੀ ਆ। ਇਹ ਕੀ ਹੋ ਰਿਹਾ?
ਇਹ ਸਬਜ਼ੀ
ਇੱਕ ਪਾਸੇ ਸਬਜ਼ੀ ਦਾ ਮਸਾਲਾ ਭੁੰਨ ਹੋ ਰਿਹਾ।
ਅੱਜ ਲੇਟ ਹੋ ਗਿਆ, ਸਾਫ ਸਫਾਈ ਕਰਦੀ ਸੀ।
ਅੱਜ ਅਸੀਂ ਲੱਗੇ ਹੋਏ ਹਾਂ ਸਾਫ਼ ਸਫਾਈ ਨੂੰ।
ਹਾਂ ਵੇ, ਕੱਪੜੇ ਕੱਲ੍ਹ ਨੂੰ ਧੋਣੇ ਆ, ਢੇਰ ਲਾਇਆ ਹੋਇਆ।
ਉਹ ਮੰਗਲਵਾਰ ਕਰਕੇ ਅੱਜ ਇਹ ਕੱਪੜੇ ਧੋਤੇ ਨਹੀਂ, ਢੇਰ ਲਾਇਆ ਪਿਆ ਪਰਦਿਆਂ ਦਾ ਲਾ ਲਾ ਕੇ।
ਇਹ ਸੁਬਾਹ ਚਾਰ ਵਜੇ ਮਸ਼ੀਨ ਲਾ ਦਿੰਦੇ, ਸਾਜਰੇ ਚੱਕ ਲੈਂਦੇ।
ਸੁਬਾਹ ਚਾਰ ਵਜੇ ਮਸ਼ੀਨ ਚੱਲੂਗੀ।
ਤੁਸੀਂ ਨਹੀਂ ਉੱਠਣਾ ਹੋਊਗਾ, ਤੁਸੀਂ ਨਹੀਂ ਉੱਠਣਾ ਹੋਊਗਾ।
ਹੂੰ ਹੋਰ ਕੌਣ ਧੋਊਗਾ?
ਹਾਂ, ਮੈਂ ਆਪੇ ਧੋਊਂਗੀ। ਫਿਰ ਸਾਜਰੇ ਦਿਨ ਚ ਮਾੜਾ ਮੋਟਾ ਹਾਂ ਕਰਾ ਦਿਓ, ਫਿਰ ਦਿਨ ਚ ਕਰਾਂਗੇ। ਆਹ ਬਾਕੀ ਜਿਹੜੀ ਰਹਿ ਗਈ,
ਮੈਂ ਕਿਹਾ ਇਕੱਲਾ ਹੀ ਬਥੇਰਾ।
ਇੱਕ ਰਹਿ ਗਿਆ ਆਪਣੇ ਵਾਲਾ ਕਮਰਾ, ਇੱਕ ਰਸੋਈ ਰਹਿ ਗਈ, ਬਸ ਅੰਦਰੋਂ ਤਾਂ ਇਹੀ ਰਹਿ ਗਏ। ਇੱਕ ਬਾਥਰੂਮ ਰਹਿ ਗਿਆ। ਚੱਲ ਚਲ ਬਾਥਰੂਮ ਤਾਂ ਊਂ ਵੀ ਧੋਨੇ ਪਰ ਜਾਂ
ਸਫਾਈ ਸਾਡੀ ਅੱਧ ਤੋਂ ਵੱਧ ਕੰਪਲੀਟ ਹੋ ਗਈ।
ਬਸ ਫਿਰ ਬਾਹਰ ਟਰੈਕਟਰ ਟਰੂਟਰ ਵਾਲਾ, ਫਿਰ ਚੁੱਲ੍ਹਾ ਰਹਿ ਜੂ।
ਦਿਖਾਉਣਾ ਮੈਂ ਤੁਹਾਨੂੰ ਕੀ ਕੀ ਹੋ ਗਿਆ। ਆਹ ਪੜਦੇ ਆ, ਇਹ ਤਾਰੇ ਪਏ ਨੇ। ਆਹ ਕਮਰਾ ਧੋਤਾ ਗਿਆ, ਸਾਫ ਸਫਾਈਆ ਹੋ ਗਿਆ। ਆਹ ਨੂਰ ਦੀ ਰਮਾ ਅਲਮਾਰੀ ਆ ਛੋਟੇ ਵਾਲੀ। ਇਹ ਤੋਂ ਬਾਅਦ ਅਸੀਂ ਸਟੋਰ ਕਰਤਾ। ਸਟੋਰ ਦਾ ਸਾਡਾ ਮੇਨ ਕੰਮ ਹੁੰਦਾ ਪਰਛੱਤੀ ਦਾ, ਮਨਪ੍ਰੀਤ ਨੇ ਉੱਪਰੋਂ ਚੜ੍ਹ ਕੇ ਕਰਤਾ। ਇਹ ਸਾਰਾ ਸਾਫ ਸਫਾਈਆ ਹੋ ਗਿਆ ਸਾਡਾ। ਪੇਟੀ ਦਾ ਕੱਪੜਾ ਤਾਰਿਆ ਪਿਆ ਧੋਣ ਨੂੰ, ਆਟੇ ਦੀ ਢੋਲੀ, ਚੀਨੀ ਦੀ। ਫਿਰ ਉਹ ਤੋਂ ਬਾਅਦ ਮੰਮੀ ਵਾਲਾ ਕਮਰਾ। ਬਾਕੀ ਹਲੇ ਪਰਦੇ ਪੁਰਦੇ ਲਾਉਣ ਤੋਂ ਰਹਿਣੇ ਆ, ਚਾਦਰਾਂ ਵਿਛਾਉਣ ਤੋਂ ਰਹਿਣੀਆਂ, ਧੋਣੀਆਂ ਨੇ। ਗੱਦਿਆਂ ਨੂੰ ਧੁੱਪਾਂ ਲਵਾਤੀ। ਚੌਲ ਰੱਖਤੇ ਮਾਈਕ੍ਰੋਵੇਵ 'ਚ, ਗੋਭੀ ਪਾਤੀ ਫਰਿੱਜ 'ਚ।
ਸਬਜ਼ੀ ਦੇਖ ਲਓ, ਇੱਕ ਕੌਲਾ
ਹੂੰ
ਸਬਜ਼ੀ, ਇੱਕ ਕੌਲਾ।
ਅਸੀਂ ਸੁਬਾਹ ਦੀ ਸੁਬਾਹ ਬਣਾਉਂਦੇ ਹਾਂ, ਸ਼ਾਮ ਦੀ ਸ਼ਾਮ ਨੂੰ। ਹੂੰ ਸੁਬਾਹ ਖਾਵਾਂਗੇ ਸਾਗ, ਸਾਗ ਬਣਾਇਆ ਪਿਆ
ਹੋਰ ਨਾ ਉਹ ਸੁਬਾਹ ਸਾਗ ਤੜਕ ਲਾਂਗੇ ਵਿੱਚ। ਪਹਿਲਾਂ ਮੈਂ ਕਹਿੰਦੀ ਮੈਂ ਦੋ ਡੰਗ ਦੀ ਬਣਾ ਲੈਂਦੀ ਆ ਵੀ ਸ਼ਾਮ ਨੂੰ ਕੱਲ ਨੂੰ ਇਹ ਖਾ ਲਾਂਗੇ, ਸੁਬਾਹ ਸਾਗ ਖਾ ਲਾਂਗੇ।
ਸੁਬਾਹ, ਸਾਗ ਤੜਕਿਆ ਜਾਊਗਾ।
ਫਿਰ ਮੈਂ ਛੱਡ ਪਰੇ, ਵੀ ਟਾਈਮ ਵੀ ਲੱਗਣਾ ਵਾਧੂ ਚੀਰਨ ਨੂੰ।
ਹੂੰ ਹੂੰ ਸਾਗ ਸਾਡਾ ਪਿਆ ਫਰਿੱਜ 'ਚ। ਓਹੋ, ਉੱਤਰ ਜਾ ਕਿੱਧਰ ਨੂੰ ਉਤਰਦਾ, ਦੇਖੋ ਬਣਿਆ ਪਿਆ ਸਾਗ।
ਆਪਣੇ ਸਾਗ ਇੰਨੇ ਡੰਗ ਨਹੀਂ ਨਾ ਖਾਂਦੇ, ਜਿਵੇਂ ਵਿੱਚ ਸਬਜ਼ੀ ਵੀ ਖਾਂਦੇ ਆ ਨਾ, ਇਹ ਨਹੀਂ ਬਸ ਸਾਗ ਹੀ ਚੱਲੀ ਜਾਊਗਾ।
ਹੂੰ ਮੇਰਾ ਇੱਕ ਯਾਰ ਤਾਂ ਉਹਦੀ ਘਰ ਵਾਲੀ ਹਫਤਾ ਹਫਤਾ ਦਸ ਦਸ ਦਿਨ ਖਵਾਉਂਦੀ। ਉਹ ਇੱਕੋ ਗੱਲ ਕਹੀ, ਕਹਿੰਦੇ ਤੜਕੇ ਤੇ ਸਵਾਦ ਲੱਗਦਾ। ਮੈਂ ਕਿਹਾ ਰੋਜ਼ੇ ਤੜਕ ਲਓ ਫਿਰ, ਹਫਤੇ ਕੁ ਬਾਅਦ ਤਾਂ ਕਹਿੰਦੇ ਤੜਕਣ ਲੱਗਦੇ ਆ।
ਹਲਦੀ ਜ਼ਿਆਦਾ ਪੈ ਗਈ। ਨਹੀਂ ਨਹੀਂ, ਕਿ ਜ਼ਿਆਦਾ ਪੈ ਗਈ ਹਲਦੀ? ਨਹੀਂ, ਠੀਕ ਹੀ ਆ। ਚਲੋ ਪੰਜ ਬਸ ਸੁੱਕੀ ਸੁੱਕੀ ਬਸ ਥੋੜਾ ਹੁਣ ਕੁਛ ਪਾਣੀ ਤੇ ਕੈੜਾ ਨਹੀਂ।
ਨਾ ਮਾਤਰ ਪਾਣੀ ਪਾਉਣਾ।
ਨਹੀਂ ਤਾਂ ਬਾਲ ਬੂਲ ਕੇ ਤਾਂ ਬਾਲੀ ਦਿੱਤੀ ਇੱਕ ਬਾਲੀ ਹਲਦੀ ਹੁਲਦੀ ਪਾ ਕੇ ਅੱਜ ਮੈਂ
ਹੂੰ
ਹਲਦੀ ਨੂੰ ਪਾ ਕੇ ਬਾਲੀ ਦੇ ਲਈ ਤੀ ਮਾੜੀ ਜਿਹੀ, ਪਰ ਬਾਲੀ ਨਹੀਂ ਦਿੱਤੀ, ਫਿਰ ਟਾਈਮ ਲੱਗ ਜਾਣਾ ਤਾਂ।
ਜੇ ਤੁਹਾਨੂੰ ਟਾਈਮ ਦੱਸਾਂ ਤਾਂ ਟਾਈਮ ਛੇ ਵੱਜ ਕੇ ਛੱਬੀ ਮਿੰਟ ਹੋ ਗਏ, ਪੂਰਾ ਸਹੀ ਟਾਈਮ ਆ।
ਬਸ ਹੁਣ ਆਪਾਂ ਅੱਧਾ ਇੱਕ ਘੰਟੇ 'ਚ ਕੰਮ ਨਿਬੇੜਦਾ।
ਲਓ ਕੁੱਕਰ ਲੱਗ ਗਿਆ, ਇੱਧਰ ਚੌਲ ਬਣ ਗਏ, ਉੱਧਰ ਸਬਜ਼ੀ ਬਣ ਗਈ।
ਬਸ ਇੱਧਰ ਚੌਲ ਬਣ ਗਏ, ਆਟਾ ਗੁੰਨਿਆ ਪਿਆ ਮੇਰਾ। ਓਹੋ, ਇੱਕ ਚੀਜ਼ ਪਾਉਣੀ ਭੁੱਲ ਗਈ ਮੇਰੀ, ਚੱਲ ਹੂੰ
ਕਿਆ ਰਹਿ ਗਿਆ? ਫਲੀ ਮਟਰ ਰਹਿ ਗਏ। ਮੁੱਕੀ ਮਾਰ, ਮੁੱਕੀ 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 ਮੁੱਕੀ। ਥੱਲੇ ਲਾ ਲਾ, ਜਾਨੂੰ ਗੈਸ ਬਣ ਜਾਂਦੀ ਆ ਉਹ ਚ। ਫਲੀ ਮਟਰ ਰਹਿ ਗਏ, ਨਾਲੇ ਪੈਕਟ ਕੱਢ ਕੇ ਰੱਖਿਆ ਹੋਇਆ ਕੋਲ, ਫਿਰ ਵੀ ਭੁੱਲ ਗਈ ਫਲੀ ਮਟਰਾਂ ਦਾ।
ਲੜਾ
ਤੁਸੀਂ ਕਹੋਗੇ ਧੋ ਕੇ ਨਹੀਂ, ਧੋ ਕੇ ਪੈਕਟ ਭਰਿਆ ਹੋਇਆ ਇਹ, ਪਹਿਲਾਂ ਸਾਰੇ ਧੋਤੇ ਹੋਏ ਤੇ। ਮੋਤੀਆਂ ਵਾਂਗੂ ਚਮਕਦੇ ਆ ਦੇਖੋ, ਆਲੂ ਗੋਭੀ ਹਰੀ ਮਟਰ।
ਮਟਰ ਵਧੀਆ ਲੱਗਦੇ ਆ ਵਿੱਚ, ਚਾਹੇ ਦੋ ਪਏ ਹੋਣ।
ਇੱਕ ਅੱਧੇ ਦਿਨ 'ਚ ਤੁਹਾਨੂੰ ਵੈਜ ਪੈਕਟ ਵਾਲੀ ਵੈਜ ਬਣਾ ਕੇ ਦਿਖਾਵਾਂਗੇ।
ਫਰੀ ਹੋ ਜਾਈਏ ਮਾੜੇ ਜਿਹੇ।
ਉਹ ਕਿੱਥੇ ਆ ਪੈਕਟ?
ਵਿੱਚ ਲਾਇਆ ਹੋਇਆ।
ਆਹ ਦੇਖੋ,
ਮੈਨੂੰ ਆਏ ਸੀ ਮੈਂ ਭਾਈ ਆਇਆ ਹੁਣ ਇਕੱਠੀ ਸਬਜ਼ੀ ਲੈ ਕੇ ਰੱਖ ਲਓ, ਫਿਰ ਰੋਜ਼ ਹੀ ਝਾਕਣਾ ਜੀ ਨਹੀਂ ਰਹਿ ਜੀ।
ਮੈਕਸ ਵੈਜੀਟੇਬਲ ਹੈ ਇਹ, ਪਾਈਆ ਦਾ ਪੈਕਟ ਆ।
ਆ ਵੀ ਪਈ ਆ ਦਾ ਤੈਨੂੰ ਇਹ ਚੋਂ ਅਜੇ ਇੱਕ ਵਾਰ ਚਾਹੇ ਦਾਲ ਬਣਾ ਲੈ ਇਹਦੀ ਹੁਣ।
ਕਿੰਨੇ ਦਾ ਇਹ? ਚਾਲੀ ਰੁਪਏ ਦਾ ਹੁੰਦਾ। ਆਹ ਪੈਕਟ ਕਿੰਨੇ ਦਾ ਹੁੰਦਾ ਸਬਜ਼ੀ ਦਾ?
ਇਹ
ਆਹ ਤਾਂ ਚਾਲੀ ਦਾ ਮੈਨੂੰ ਪਤਾ,
ਇਹ ਵੀ ਇੰਨਾ ਕੁ ਦਾ ਹੀ ਹੋਣਾ। ਇਹ 'ਚ ਹੁਣ ਚੌਲਾਂ 'ਚ ਪੈ ਗਏ, ਇੱਕ ਵਾਰ ਹੋਰ ਚਾਹੇ ਦਾਲ ਬਣਾ ਲਾ, ਇਹ ਵੀ ਇੰਨਾ ਦਾ ਹੀ ਹੈ।
ਚਾਲੀ ਰੁਪਏ ਦਾ, ਅੱਸੀ ਰੁਪਏ ਦਿੱਤੇ ਤੇ ਦੋਹਾਂ ਦੇ ਮੈਂ।
ਕੁਛ ਹਫਤਾ ਹਫਤਾ ਹੋ ਵੀ ਹੁੰਦਾ, ਇਕੱਠਾ ਹੀ ਸੁੱਟ ਲਾ ਚਾਹੇ ਤਾਂ ਥੋੜਾ ਥੋੜਾ।
ਰੱਜ ਬੰਦ ਤੀ।
ਹੂੰ।
ਚਲੋ ਹਨੇਰਾ ਹੋ ਗਿਆ, ਹੁਣ ਆਪਾਂ ਬਾਲਦੇ ਹਾਂ ਬਾਹਰ ਬੱਲਬ ਬੁੱਲਬ। ਮਨਪ੍ਰੀਤ ਪਕਾਊਗੀ ਰੋਟੀ, ਆਟਾ ਚੱਕਿਆ ਪਿਆ। ਮਿਲਦੇ ਹਾਂ ਜਾਨੂੰ ਕੱਲ੍ਹ ਨੂੰ ਨਵੇਂ ਕਿਸੇ ਵੀਡੀਓ ਨਾਲ, ਉਦੋਂ ਤੱਕ thank you.